ਤੇ ਫੋਨ ਸੀਗੇ ਵੀ ਸਾਨੂੰ ਬਾਈ ਜੀ ਨਰਸਰੀਆਂ ਵਾਲੇ ਫੰਗੀ ਸਾਈਡ ਹੀ ਛਿੜਕਾਈ ਜਾਂਦੇ ਆ। ਬਾਈ ਜੀ, ਗੋਭੀ ਨੂੰ ਫੰਗੀ ਸਾਈਡ ਦੀ ਕੋਈ ਸਪਰੇਅ ਦੀ ਲੋੜ ਨਹੀਂ, ਜੇ ਲੋੜ ਆ ਤਾਂ ਇੱਕ ਅੱਧੀ ਸਪਰੇਅ ਕਰ ਲਓ। ਜਿਹੜਾ ਕਹਿੰਦੇ ਆ, ਸੁਸਾਇਟੀ ਵੀ ਕਹਿੰਦੇ ਆ। ਤੇ ਇਹ ਬਾਈ ਜੀ ਉਡਾਮਾ ਕੰਪਨੀ ਦੀ, ਕਈ ਕੰਪਨੀਆਂ ਦੀ ਆਉਂਦੀ ਆ। ਤੇ ਆਪਾਂ ਆਹ ਬਾਈ ਹੱਲ ਆ, ਇਹ ਐਂਡੋਫਿਲ ਦੀ ਵੀ ਆਉਂਦੀ ਆ ਏਜਲ, ਤੇ ਅਡਾਮਾ 'ਚ ਵੀ ਆਉਂਦੀ ਆ। ਆਹ ਬਾਈ ਜੀ ਆਪਣੀ ਬਾਸਪਤੀ ਉੱਗੀ ਆ ਜਿਹੜੀ ਵਿੱਚ ਮਸ਼ੀਨ ਨੇ ਸਿੱਟੀ ਆ, ਕੁਛ ਝਖੇੜਾ ਆ ਗਿਆ ਸੀ ਤੇ ਉਹਦੇ ਨਾਲ। ਸਤਿ ਸ੍ਰੀ ਅਕਾਲ ਕਿਸਾਨ ਭਰਾਵੋ। ਅੱਜ ਬਾਈ ਜੀ ਜਿਹੜੀ ਆਪਣੀ ਬਾਸਪਤੀ ਵੱਢ ਕੇ ਜਿਹੜੀ ਆਪਾਂ ਗੋਭੀ ਲਾਈ ਆ 1509 ਵਾਲੇ ਥਾਂ ਤੇ, ਉਹਦੇ ਤੇ ਬਾਈ ਜੀ ਜਿਹੜੀ ਆਪਾਂ ਬੜੇ ਭਰਾਵਾਂ ਦੇ ਮੈਨੂੰ ਪਹਿਲਾਂ ਮੈਸੇਜ ਵੀ ਆਏ, ਫੋਨ ਵੀ ਆਏ, ਬਾਈ ਜਿਹੜਾ ਵਿੱਚ ਝੋਨਾ ਉੱਗਦਾ ਜਾਂ ਕੋਈ ਹੋਰ ਤਿੱਖੇ ਪੱਤੇ ਵਾਲਾ ਸਵਾਂਖ ਉੱਗਦਾ, ਉਹਦਾ ਕੀ ਹੱਲ ਆ? ਆਹ ਬਾਈ ਹੱਲ ਆ, ਇਹ ਐਂਡੋਫਿਲ ਦੀ ਵੀ ਆਉਂਦੀ ਆ ਏਜਲ, ਤੇ ਅਡਾਮਾ 'ਚ ਵੀ ਆਉਂਦੀ ਆ ਏਜਲ, ਹੋਰ ਕੰਪਨੀਆਂ ਦੀ ਵੀ ਆਉਂਦੀ ਆ। ਇਹਦੀ ਬਾਈ ਜੀ 250 ਗ੍ਰਾਮ ਕਿੱਲੇ ਦੀ ਡੋਜ਼ ਆ। ਤੇ ਇਹ ਅੱਜ ਬਾਈ ਜੀ ਆਪਾਂ ਲੱਗੇ ਆ ਕਰਨ ਸਪਰੇਅ, ਤੁਹਾਨੂੰ ਦਿਖਾ ਦਈਏ ਪਹਿਲਾਂ ਵੀ ਕਿਹੜੀ ਕਿਹੜੀ ਚੀਜ਼ ਤੇ ਕੰਮ ਕਰੂਗੀ। ਆਜੋ, ਥੋੜਾ ਜਿਹਾ ਮੈਂ ਚੇਂਜ ਤੁਹਾਨੂੰ ਕਰਕੇ ਦੱਸ ਦਿਆਂ ਵੀ ਆਹ ਵੀ ਕਿਹੜੀਆਂ ਕਿਹੜੀਆਂ ਚੀਜ਼ਾਂ ਤੇ ਇਹ ਕੰਮ ਕਰਦੀ ਆ। ਆਹ ਬਾਈ ਜੀ ਆਪਣੀ ਬਾਸਪਤੀ ਉੱਗੀ ਆ ਜਿਹੜੀ ਵਿੱਚ ਮਸ਼ੀਨ ਨੇ ਸਿੱਟੀ ਆ, ਕੁਛ ਝਖੇੜਾ ਆ ਗਿਆ ਸੀ ਤੇ ਉਹਦੇ ਨਾਲ ਥੱਲੇ ਜਿਹੜੀ ਡਿੱਗੀ ਆਹ ਬਾਸਪਤੀ। ਇਹਦਾ ਬਾਈ ਜੀ ਪੱਕਾ ਇਲਾਜ ਆ, ਤੇ ਜਿਹੜਾ ਸਵਾਂਖ ਉੱਗਦਾ ਉਹਦਾ ਵੀ ਪੱਕਾ ਇਲਾਜ ਆ ਇਸ ਦਵਾਈ ਨਾਲ। ਇਹਨੂੰ ਏਜਲ ਵੀ ਕਹਿ ਦਿੰਦੇ ਆ, ਸੁਸਾਇਟੀ ਵੀ ਕਹਿ ਦਿੰਦੇ ਆ। ਤੇ ਕਈ ਭਰਾਵਾਂ ਦਾ ਮੈਸੇਜ ਸੀਗੇ, ਫੋਨ ਆਏ ਸੀਗੇ ਵੀ ਸਾਡੇ ਬਾਈ ਜੀ ਸਵਾਂ ਆਪਣਾ ਮੁਰਕ ਆ, ਉਹਦਾ ਕੀ ਹੱਲ ਆ? ਮੁਰਕ ਦਾ ਬਾਈ ਕੋਈ ਹੱਲ ਨਹੀਂ, ਉਹਨੂੰ ਇਹ ਸੁਸਾਇਟੀ ਵੀ ਨਹੀਂ ਕੰਮ ਕਰਦੀ। ਇਹ ਤਾਂ ਸਿਰਫ ਸਵਾਂਖ ਤੇ ਆਹ ਤਿੱਖੇ ਪੱਤੇ ਤੇ, ਪੱਤਾ ਉਹਦਾ ਵੀ ਬਾਈ ਤਿੱਖਾ ਹੈ, ਪਰ ਉਹਦੇ ਤੇ ਸੁਸਾਇਟੀ ਨਹੀਂ ਕੰਮ ਕਰਦੀ। ਅੱਜ ਬਾਈ ਜੀ ਇਹ ਆਪਾਂ ਗੋਭੀ ਤੇ ਸਪਰੇਅ ਲਾ ਰਹੇ ਆ ਤੇ ਤਕਰੀਬਨ 7 ਦਿਨਾਂ ਦੇ ਵਿੱਚ ਵਿੱਚ ਦੀ ਜਿਹੜਾ ਇਹਦਾ ਖਾਤਮਾ ਹੋ ਜਾਣਾ ਬਾਈ ਸਵਾਂਖ ਦਾ। ਤੇ ਇਹ ਜਿਹੜੀ ਬਾਸਪਤੀ ਆਪਣੀ ਉੱਗੀ ਆ, ਤਕਰੀਬਨ ਐਂ ਲੱਗਦੀ ਜਿਵੇਂ ਛੱਟਾ ਦਿੱਤਾ ਹੁੰਦਾ ਬਾਈ। ਕੁਛ ਤਾਂ ਝਖੇੜੇ ਨਾਲ ਬਾਸਪਤੀ ਡਿੱਗ ਪਈ ਸੀ, ਮਸ਼ੀਨ ਨੇ ਝਾੜਤੀ ਕੁਛ। ਕੁਛ ਜਿਹੜੀ ਬਾਈ ਫੋਕ ਵੀ ਹੁੰਦੀ ਆ ਨਾ, ਉਹ ਜਦੋਂ ਵਾਹਣ ਆਪਾਂ ਥੋੜਾ ਜਿਹਾ ਗਿੱਲਾ ਸੁੱਕਾ ਜਿਹਾ ਕਰਦੇ ਆ, ਉਹ ਵੀ ਉੱਗ ਆਉਂਦੀ ਆ। ਤੇ ਨਾਲ ਨਾਲ ਬਾਈ ਜੀ ਜਿਹੜੀ ਹੈਗੀ ਆ ਗੋਭੀ ਤੇ ਆਪਾਂ ਵਿੱਚ ਉਹ ਵੀ ਸਪਰੇਅ ਪਾ ਰਹੇ ਆ ਸੁੰਡੀ ਵਾਲੀ ਨਾਲ ਪ੍ਰੋਕਲੈਮ, ਵੀ ਕੋਈ ਸੁੰਡੀ ਦਾ ਜਿਹੜਾ ਅਟੈਕ ਹੋਇਆ ਹੋਵੇ ਮਾੜਾ ਮੋਟਾ, ਉਹਦਾ ਵੀ ਹੱਲ ਹੋ ਜਾਊਗਾ। ਤੇ 7 ਦਿਨਾਂ ਦੇ ਬਾਅਦ ਬਾਈ ਜੀ ਇਹਨੂੰ ਹਲਕਾ ਜਿਹਾ ਹੁਣ ਆਪਾਂ ਕੱਲ੍ਹ ਤਾਈਂ ਪਾਣੀ ਦੇਵਾਂਗੇ, 24 ਘੰਟਿਆਂ ਬਾਅਦ ਸਪਰੇਅ ਤੋਂ ਬਾਅਦ ਥੋੜੀ ਜਿਹੀ ਡੋਜ਼ ਯੂਰੀਆ ਦੀ ਵੀ ਦੇਵਾਂਗੇ, ਵੀ ਜਿਹੜਾ ਬੂਟਾ, ਕਿਉਂਕਿ ਪਹਿਲਾਂ ਜਿਹੜੀ ਥੱਲੇ ਬਾਸਪਤੀ ਖੜੀ ਆ ਬਾਈ, ਜੇ ਰੇਹ ਪਾਉਣੇ ਆ ਤਾਂ ਸਾਰਾ ਅਸਰ ਇਹਨੇ ਹੀ ਲੈ ਜਾਣਾ।
ਹੁਣ ਇਹਦਾ ਜਿਹੜਾ ਹੈਗਾ 24 ਘੰਟਿਆਂ ਵਿੱਚ ਦੀ ਜਿਹੜਾ ਇਹਦਾ ਮਤਲਬ ਕਿ ਦਾਣਾ ਪਾਣੀ ਰੁਕ ਜਾਣਾ ਤੇ ਬਾਸਪਤੀ ਖਤਮ ਹੋ ਜਾਊ। ਫੋਨ ਸੀਗੇ ਵੀ ਸਾਨੂੰ ਬਾਈ ਜੀ ਨਰਸਰੀਆਂ ਵਾਲੇ ਫੰਗੀ ਸਾਈਡ ਹੀ ਛਿੜਕਾਈ ਜਾਂਦੇ ਆ। ਬਾਈ ਜੀ, ਗੋਭੀ ਨੂੰ ਫੰਗੀ ਸਾਈਡ ਦੀ ਕੋਈ ਸਪਰੇਅ ਦੀ ਲੋੜ ਨਹੀਂ, ਜੇ ਲੋੜ ਆ ਤਾਂ ਇੱਕ ਅੱਧੀ ਸਪਰੇਅ ਕਰ ਲਓ, ਤੇ ਨਹੀਂ ਤਾਂ ਬਾਈ ਜੀ ਇਹਨੂੰ ਜ਼ਿਆਦਾ ਸੁੰਡੀ ਦਾ ਅਟੈਕ ਆਉਂਦਾ। ਜਿਹੜਾ ਆਪਾਂ ਪ੍ਰੋਕਲੈਮ ਜਾਂ ਕੋਰਾਜਨ ਜਾਂ ਰਮੋਨ ਦੀ ਵਰਤੋਂ ਕਰਾਂਗੇ ਤਾਂ ਸੁੰਡੀ ਦਾ ਹੱਲ ਹੈਗਾ। ਫੰਗੀ ਸਾਈਡ ਐਵੇਂ ਨਾ ਛਿੜਕੀ ਜਾਓ, ਕੋਈ ਫਾਇਦਾ ਨਹੀਂ। ਸੁੰਡੀ ਵਾਲੀ ਵੀ ਜਿਹੜੀ ਸਪਰੇਅ ਕਰਨੀ ਆ ਤੁਸੀਂ ਬਾਈ ਜੀ, ਉਹ ਸਿਰਫ ਤੁਸੀਂ ਹਫ਼ਤੇ ਬਾਅਦ ਤੁਸੀਂ ਦੇਖ ਕੇ ਫੇਰ ਸਪਰੇਅ ਕਰਨੀ ਆ, ਜ਼ਿਆਦਾ ਸਪਰੇਆਂ ਦੀ ਇਹਨੂੰ ਗੋਭੀ ਨੂੰ ਲੋੜ ਨਹੀਂ ਹੁੰਦੀ। ਤੇ ਜਿਹੜੀ ਆਪਾਂ ਯੂਰੀਆ ਦੀ ਡੋਜ਼ ਵੀ ਦੇਣੀ ਆ ਬਾਈ ਜੀ, ਤਕਰੀਬਨ 4 ਗੱਟੇ ਇਹ ਲੈ ਕੇ ਲਊਗੀ ਯੂਰੀਆ ਦੇ, ਸਵਾ ਗੱਟਾ ਗੱਟੇ ਵਾਂਗੂ DAP ਦਾ ਲਊਗੀ ਤੇ 4 ਗੱਟੇ ਯੂਰੀਆ ਦੇ ਲਊਗੀ। ਹੁਣ ਵਿੱਚ ਕਈ ਭਰਾ ਕਹਿਣਗੇ ਨਹੀਂ ਤੂੰ ਝੂਠ ਮਾਰਦਾ, ਸੱਤ ਸੱਤ ਗੱਟੇ ਪੈਂਦੇ ਆ। ਬਾਈ ਅਸੀਂ ਨਹੀਂ ਸੱਤ ਗੱਟੇ ਪਾਉਂਦੇ, ਅਸੀਂ ਤਾਂ ਚਾਰਾਂ ਗੱਟਿਆਂ ਨਾਲ ਇਹਦੇ ਤੁਹਾਨੂੰ ਫੁੱਲ ਕਢਾ ਕੇ ਦਿਖਾਵਾਂਗੇ। ਇਹ ਆਪਣਾ ਆਪਦਾ ਸੀਡ ਆ, ਨਾਲੇ ਇਹਨੂੰ ਆਪਾਂ 45 ਦਿਨਾਂ ਦੇ ਵਿੱਚ ਫੁੱਲ ਇਹਦਾ ਲਿਆ ਕੇ ਤੁਹਾਨੂੰ ਵਿਖਾਵਾਂਗੇ। ਪਿਛਲੇ ਸਾਲ ਵੀ ਤੁਹਾਨੂੰ ਵਿਖਾਈ ਸੀ ਵੀਡੀਓ ਤੇ ਐਤਕੀ ਵੀ ਆਪਾਂ ਉਸੇ ਵਾਹਣ ਦੇ ਵਿੱਚ ਖੜੇ ਆ ਬਾਈ। ਤੇ ਥੋੜਾ ਜਿਹਾ ਜਿਹੜਾ ਹੈਗਾ ਬਾਰਿਸ਼ ਨੇ ਸਾਨੂੰ ਐਤਕੀ ਹਫਤਾ 10 ਦਿਨ ਲੇਟ ਕਰਤਾ, ਤੇ ਫੇਰ ਵੀ ਚਲੋ ਤਕਰੀਬਨ ਆਪਣੀ ਗੋਭੀ ਠੰਡੇ ਮੌਸਮ ਦੇ ਵਿੱਚ ਆ ਗਈ ਆ ਤੇ ਚੱਲ ਪਈ ਆ ਤਕਰੀਬਨ ਸਾਰੇ। ਆਪਾਂ ਦਵਾਈ ਪਾ ਰਹੇ ਆ, ਤੁਹਾਨੂੰ ਪਹਿਲਾਂ ਵੀ ਦਿਖਾ ਦੇ ਜਾਂ ਤੇ ਹੁਣ ਵੀ ਮੈਂ ਤੁਹਾਨੂੰ ਦਿਖਾ ਦਿਆਂ ਵੀ ਇਹ ਜਿਹੜੀ ਆਪਾਂ ਦਵਾਈ ਪਾ ਰਹੇ ਆ ਬਾਈ, ਇਹਨੂੰ ਏਜਲ ਕਹਿੰਦੇ ਆ, ਸੁਸਾਇਟੀ ਵੀ ਕਹਿੰਦੇ ਆ। ਤੇ ਇਹ ਬਾਈ ਉਡਾਮਾ ਕੰਪਨੀ ਦੀ, ਕਈ ਕੰਪਨੀਆਂ ਦੀ ਆਉਂਦੀ ਆ, ਤੇ ਆਪਾਂ ਤੁਹਾਨੂੰ ਦੱਸਿਆ ਸੀ ਵੀ 250 ਗ੍ਰਾਮ ਡੋਜ਼ ਇਹਦੀ ਕਿੱਲੇ ਦੀ ਪੈਂਦੀ ਆ। ਤੇ ਅੱਜ ਬਾਈ ਜੀ ਸਪਰੇਅ ਕਰ ਰਹੇ ਆ ਤੇ ਤੁਹਾਨੂੰ 7 ਦਿਨਾਂ ਬਾਅਦ ਇਹੀ ਵਾਹਣ ਫੇਰ ਦਿਖਾਵਾਂਗੇ ਤੇ ਤੁਹਾਨੂੰ ਇਹ ਚੱਲਦਾ ਵੀ ਵਿਖਾ ਦਈਏ ਵੀ ਐ ਕਵਰਿੰਗ ਕਰਦਾ ਆਉਂਦਾ, ਕਿਉਂਕਿ ਇਸ ਟਾਈਮ ਬਾਈ ਜੀ ਮੌਸਮ ਜਿਹੜਾ ਹੈਗਾ ਸ਼ਾਮ ਦਾ ਟਾਈਮ ਆ, ਹਵਾ ਬਿਲਕੁਲ ਬੰਦ ਆ, ਕਿਉਂਕਿ ਹਵਾ ਦੇ ਨਾਲ ਗਾਂਹ ਪਿਛਾਂਹ ਜਿਹੜੀ ਦਵਾਈ ਜਾ ਵੜਦੀ ਆ ਤੇ ਪਾੜੇ ਰਹਿ ਜਾਂਦੇ ਆ, ਪਰ ਸਾਡਾ ਜਿਹੜਾ ਬੂਮ ਆ ਪਾੜੇ ਨਹੀਂ ਛੱਡਦਾ। ਤੇ ਹੁਣ ਬਾਈ ਜੀ ਤੁਹਾਨੂੰ ਚੱਲਦਾ ਵਿਖਾ ਦਿਆਂਗੇ। 7 ਦਿਨਾਂ ਬਾਅਦ ਜਿਹੜੀ ਇਹੀ ਬਾਸਪਤੀ ਉੱਗੀ ਵੀ ਇਸੇ ਵਾਹਣ 'ਚ ਤੁਹਾਨੂੰ ਦਿਖਾਵਾਂਗੇ ਵੀ ਇਹਦਾ ਧੂੰਆਂ ਕਿਹੜੇ ਹਿਸਾਬ ਨਾਲ ਨਿਕਲਿਆ ਹੋਇਆ। ਬਣੇ ਰਹੋ ਜੇ ਪੇਜ ਨਾਲ ਜੀ। ਧੰਨਵਾਦ, ਸਤਿ ਸ਼੍ਰੀ ਅਕਾਲ।